ਦੋਲਾ ਤੇਰਾ ਭਗਵਾਨ ਨਾਨਕ ਜੇ ਕਰਤ ਸਤਨਾਮ ਵਾਹਿਗੁਰੂ ਸਾਰੇ ਤਨਾਏ जगत को मेरे कहे मोरे सत सहग जीते कार्यो मारग में कौन आओ सहत नय राज तमा ਵਰਤਨ ਆਉਣਗੇ ਮੇਟਾ ਉਨਰੇ ਤਖੀ ਹਾਲ ਆ ਪਰ ਆ ਰਹੇ ਹੱਥ ਦਾ ਤੇ ਪੱਤੇ ਨੇ ਨਾ ਹੀ ਪੇਲੇ ਅੱਗੇ ਧਿਆਸਾ ਹੈ ਅਚਰ ਜੁਗਿਆ ਅਚਰਨ

i uh -huh.